ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਅਸੀਂ ਚੱਲੇ ਆਂ ਗੁਰਦੁਆਰੇ। ਅੱਜ ਹੈਗੀ ਅੱਸੂ ਮਹੀਨੇ ਦੀ ਹੈਗੀ ਸੰਗਰਾਂਦ ਦਾ ਦਿਹਾੜਾ ਹੈ। ਚਲੋ ਜੀ, ਅਸੀਂ ਵੀ ਚੱਲਦੇ ਹਾਂ ਹੁਣ ਦਰਸ਼ਨ ਕਰਨ ਵਾਸਤੇ, ਨਾਲੇ ਤੁਹਾਨੂੰ ਵੀ ਕਰਾਵਾਂਗੇ। ਬਸ ਅਸੀਂ ਸਾਰੀ ਫੈਮਿਲੀ ਹੋ ਗਈ ਹੈ ਤਿਆਰ। ਭੈਣ ਜੀ, ਇਹ ਪ੍ਰੈਸ ਪਹਿਲਾਂ ਕਰ ਲੈਂਦੀ, ਨਾਲੇ ਤੇ ਮੈਂ ਤੈਨੂੰ ਸਵੇਰ ਦਾ ਕਿਹਾ ਹੋਇਆ ਵੀ ਆਪਾਂ ਨੇ ਗੁਰਦੁਆਰੇ ਹੀ ਜਾਣਾ ਹੈ।
बस बस बस, हो गया।
ਹੈਂ?
हो गया, हो गया।
ਛੇਤੀ ਕਰ, ਇੰਨਾ ਟਾਈਮ ਨਹੀਂ ਹੈਗਾ।
हो गया, हो गया।
ਸਾਢੇ ਨੌ ਦਾ ਟਾਈਮ ਤਾਂ ਹੋ ਗਿਆ।
चलिए।
ਚਲੋ ਜੀ, ਅੱਜ ਅਸੀਂ- ਅਸੀਂ ਜਾਵਾਂਗੇ ਗੁਰਦੁਆਰਾ ਕਟਾਣਾ ਸਾਹਿਬ। ਉੱਥੇ ਜਾ ਕੇ ਨਾ ਨਾਲੇ ਆਪਾਂ ਤੁਹਾਨੂੰ ਵੀ ਦਰਸ਼ਨ ਕਰਾਉਨੇ ਆ। ਚਲੋ ਹੁਣ ਚੱਲੀਏ। ਤੇ ਆ ਮਹੀਨਾ ਨਾ ਖੁਸ਼ੀਆਂ ਭਰਿਆ ਆਵੇ ਸਾਰਿਆਂ ਲਈ। ਹੋ ਗਈ ਤਿਆਰ? ਇਹਨੂੰ ਪ੍ਰੈਸ ਨੂੰ ਚੱਕ ਕੇ ਨਾ ਪ੍ਰੈਸ ਵਾਲੀ ਜਗ੍ਹਾ ਰੱਖਿਆ ਨਾਲੇ ਫਟਾਫਟ। ਲਾਈਟ ਕਰਦੇ ਬੰਦ, ਚੱਲੀਏ।
चलिए।
ਬਸ ਇੱਕ ਨਾ ਹਰੇਕ ਵੀਡੀਓ ਦੇ ਵਿੱਚ ਚਲੀਏ ਚਲੀਏ। ਕੱਲ ਰਾਤ ਭੈਣ ਦਾ ਮੈਨੂੰ ਮੈਸੇਜ ਆਇਆ ਇੱਕ, ਕਹਿੰਦੀ ਵੀ ਚਲੀਏ ਕਿੱਥੇ ਨੂੰ ਜਾਣਾ ਹੈ, ਹਾਸੀ ਆਈ ਸੁਣ ਕੇ।
ए दीदी, आदत हो गया, वो एक बार बोला नहीं था।
ਚਲੋ ਜੀ, ਹੁਣ ਆਪਾਂ ਪਹੁੰਚ ਗਏ ਹਾਂ ਦੋਰਾਹੇ ਪੈਟਰੋਲ ਪੰਪ ਤੇ, ਤੇ ਪਹਿਲਾਂ ਪਵਾ ਲਈਏ ਤੇਲ, ਉਸ ਤੇ ਮਗਰੋਂ ਫੇਰ ਜਾਵਾਂਗੇ ਗੁਰਦੁਆਰਾ ਸਾਹਿਬ।
ਇਹ ਖੇਮ ਸਿਆਂ ਦਾ ਪੰਪ ਆ ਦੋਰਾਹੇ, ਵਧੀਆ ਤੇਲ ਆ ਉਹਨਾਂ ਦਾ।
ਆਪਾਂ ਤਾਂ ਜ਼ਿਆਦਾਤਰ ਉਰੀ ਤੇਲ ਪਵਾ ਕੇ ਲੈ ਕੇ ਜਾਂਦੇ ਆ।
तेल को ये कर दे, तेल का हेरा फेरी कर देते हैं।
ਉਹ ਇੱਥੇ ਸਿਸਟਮ ਬਦਲ ਗਏ ਹੁਣ, ਹੁਣ ਅੱਗੇ ਵਾਲਾ ਸਿਸਟਮ ਨਹੀਂ ਰਿਹਾ ਹੈਗਾ, ਬਹੁਤ ਜ਼ਿਆਦਾ ਫਰਕ ਪੈ ਗਿਆ ਹੁਣ। ਇਹਦਾ ਸੜਕ ਸਾਰੀ ਓ ਖਰਾਬ ਹੋਈ ਪਈ ਹੈ।
बहुत अजीब लग रहा है।
ਟਾਈਮ ਬਹੁਤ ਲੱਗ ਗਿਆ ਆਪਾਂ ਨੂੰ। ਇਹ ਅੱਗੇ ਤਾਂ ਸੜਕ ਵਧੀਆ ਹੁੰਦੀ ਸੀ, ਹੁਣ ਤਾਂ ਇਹਦੀ ਬੁਰਾ ਹੀ ਹਾਲ ਹੈ ਸੜਕ ਦਾ। ਗੱਡੀ ਵੀ ਹੇਠਾਂ ਹੀ ਲੱਗ ਲੱਗ ਕੇ ਮਸਾਂ ਹੀ ਪਹੁੰਚਾਂਗੇ। ਦੇਖ ਤਾਂ ਸਹੀ ਤੂੰ, ਕਿੱਡੇ ਕਿੱਡੇ ਟੋਏ ਪਏ ਪਏ ਨੇ ਸੜਕ ਤੇ। ਘੁੰਮ ਘੁੰਮ ਕੇ ਗਈਆਂ ਸਾਰੀਆਂ ਗੱਡੀਆਂ, ਜਿੰਨੀਆਂ ਵੀ ਟਰੱਕ ਲੰਘੇ ਆ। ਅੱਗੇ ਜਾ ਕੇ ਮੈਨੂੰ ਲੱਗਦਾ ਸਾਫ਼ ਹੋਊਗੀ ਸੜਕ। ਇੰਨਾ ਇੰਨੀ ਕੁ ਟੋਟਾ ਜਿਹਾ ਤਾਂ ਨਾ ਬਹੁਤ ਬੁਰਾ ਹਾਲ ਤਾਂ ਬਈ। ਸਾਰੀ ਗੱਡੀ ਸਾਡੀ ਮਿੱਟੀ ਨਾਲ ਭਰ ਗਈ।
ਉਹ ਰੇਲਵੇ ਲਾਈਨ ਤੋਂ ਗਾਹਾਂ ਜਾ ਕੇ ਠੀਕ ਹੈ।
ਇਹਦੀ ਆਵਾਜ਼ ਘੱਟ ਕਰ ਲਓ, ਵਿੱਚ ਹੋ ਹੋ ਆਈ ਜਾਂਦੀ ਆ।
तो थोड़ी ना गया था।
ਇਹ ਰੱਬਾ, ਦੇਖੀ ਆਹ ਆਹ
गिर गया।
ਹੁਣ ਹੁਣ
ਉਹ ਤਾਂ ਉਹ ਵੀ ਲੱਗ ਗਿਆ, ਫਾ- ਫਾਟਕ ਫਾਟਕ ਵੀ ਲੱਗ ਗਿਆ ਹੁਣ ਤਾਂ।
ਹਾਂ, ਇਹ ਤਾਂ
ਇਹ ਸੜਕ ਦਾ ਹੀ ਮਾੜਾ ਹਾਲ ਹੈ।
नहीं, ठीक है दीदी, चालू करके रखिएगा, वो ट्रेन का आएगा ना।
ਦੇਖੀ, ਗੱਡੀ ਦੇ ਪਿੱਛੇ ਬੈਠੀ ਮਸਤ ਹੋਈ ਪਈ ਆ। ਉਹ ਲੱਗ ਗਿਆ, ਲੱਗ ਗਿਆ। ਐ ਤਾਂ ਹੈ ਨਹੀਂ ਵੀ ਅਸੀਂ ਟਾਈਮ ਨਾਲ ਵੀ ਗੁਰਦੁਆਰਾ ਸਾਹਿਬ ਪਹੁੰਚੀਏ।
अब रुकना होगा।
ਉੱਥੇ ਰੁਕਣਾ ਹੀ ਪੈਣਾ, ਟ੍ਰੇਨ ਆਊਗੀ ਹੁਣ।
नहीं, इसका उड़ने वाला घेर है, वो लगा देता हूँ।
ਉੜਨੇ ਵਾਲੀ।
ਚਲੋ ਜੀ, ਪਹੁੰਚ ਗਏ ਹੁਣ ਆਪਾਂ ਕਟਾਣਾ ਸਾਹਿਬ।
ਆਪਾਂ ਕਹੇ ਦੀ
ਪਾਣੀ ਦੇਖੋ ਨਹਿਰ ਦਾ ਕਿੰਨਾ ਏ।
ਆਪਾਂ ਕਹੇ ਦੀ ਕਿ ਪਾਣੀ ਨਹੀਂ ਹੈਗਾ ਤੇਜ਼ ਪਾਣੀ ਪੂਣੀ ਤੇ ਤੇਜ਼ ਪਾਣੀ ਦਾ ਛੱਲਾ ਮਾ ਛੱਲਾ ਮਾਰਦਾ ਪਾਣੀ।
ਨਾ, ਪਾਣੀ ਤਾਂ ਬਹੁਤ ਜ਼ਿਆਦਾ ਤੇਜ਼ ਹੈ, ਪੂਰੀ ਐਨ ਭਰੀ ਜਾਂਦੀ ਹੈ ਨਹਿਰ। ਹਲੇ ਸੰਗਤਾਂ ਜਾ ਰਹੀਆਂ ਨੇ ਗੁਰਦੁਆਰਾ ਸਾਹਿਬ ਨੂੰ। ਸਾਢੇ ਦਸ ਹੋ ਗਏ ਆਪਾਂ ਨੂੰ। ਥੋੜਾ ਜਿਹਾ ਸੜਕਾਂ ਕਰਕੇ ਨਾ ਟਾਈਮ ਲੱਗ ਗਿਆ ਆਪਾਂ ਨੂੰ ਜ਼ਿਆਦਾ।
ਉਹ ਉੱਥੋਂ ਦੋਰਾਹੇ ਕੋਲ ਖਰਾਬ ਆ
ਹਾਂ, ਇਹ ਗੁਰਦੁਆਰਾ ਨਾ ਪਿੰਡ ਤੋਂ ਥੋੜਾ ਜਿਹਾ ਬਾਹਰ ਬਾਹਰ ਜੇ ਪੈ ਜਾਂਦਾ।
ਰਸ਼ ਖਾਸਾ।
ਅੱਜ ਸੰਗਤਾਂ ਦਾ ਇਕੱਠ ਬਹੁਤ ਹੈ। ਨਹੀਂ, ਸੰਗਰਾਂਦ ਨੂੰ ਤਾਂ ਇੱਕਣੇ ਹੁੰਦਾ ਉਰੇ ਇਕੱਠ। ਉਹ ਛਾਵਾਂ ਜੇ ਖੜਾ ਦੋ, ਹੈਗੀ ਇਹਦੀ ਬਰੋਟੇ ਦੀ ਛਾਵਾਂ ਸੋਹਣੀ।
ਗੁਰੂ ਨਾਨਕ ਦਾ ਅਜਬ ਕਰਿਸ਼ਮਾ ਬਾਬੇ ਕੰਡੇ ਕਉ ਤੇਰਾ ਫਿਰਦੇ ਜੋ ਤਪਦੇ।
ਊਚ ਨੀਚ ਦਾ ਚੱਕਰ ਛੱਕ ਕੇ, ਊਚ ਨੀਚ ਦਾ ਚੱਕਰ ਛੱਕ ਕੇ, ਕੱਟਿਆ ਭੁਲੇਖਿਆਂ ਨੂੰ ਆਪਾਂ ਸਾਰੇ। ਬਾਬਾ ਉੱਚਾ ਸਭ ਤੋਂ ਲੰਘਿਆ, ਉੱਚਾ ਸਭ ਤੋਂ ਲੰਘਿਆ, ਪਿਆਰ ਕਲਾਵੇ ਲੈ ਸਨੇਹੀ, ਭਲਾ ਸਰਬੱਤ ਦਾ ਮੰਗਿਆ, ਭਲਾ ਸਰਬੱਤ ਦਾ ਮੰਗਿਆ।
ਆ ਚਲੋ
ਆਪ ਹਰ ਇੱਕ ਪਾਸੇ, ਪੱਤੇ ਪੱਤੇ ਦੇ ਵਿੱਚ, ਜਰਰੇ ਜਰਰੇ ਦੇ ਵਿੱਚ ਕਰਨਾ, ਜਾਪ ਕਰਨਾ, ਉਸ ਵਾਹਿਗੁਰੂ ਨੂੰ ਚੇਤੇ ਕਰਨਾ। ਚੇਤੇ ਕਰਨ ਦਾ ਸਮਾਂ ਹੈ। ਹਰ ਇੱਕ ਚੀਜ਼ ਸਮੇਂ ਦੇ ਵਿੱਚ ਬੰਧੀ ਹੋਈ ਹੈ। ਸਿਮਰਨ ਕਦੋਂ ਹੋ ਸਕਦਾ, ਬੰਦਗੀ ਕਦੋਂ ਹੋ ਸਕਦੀ ਹੈ?
ਮੈਂ ਉੱਪਰ ਕਹਿਣੀ ਆ।
ਬੇਸ਼ੱਕ ਅਸੀਂ ਸਾਰੀ ਉਮਰ ਸਿਮਰਨ ਕਰ ਸਕਦੇ ਹਾਂ,
ਚਲੋ ਉਹ ਹਮਨੇ ਬੁਲਾ
ਪਰ ਬੁਢਾਪੇ 'ਚ ਜਾ ਕੇ ਸਿਮਰਨ ਫਿਰ ਉਹਨਾਂ ਦੇ ਚੱਲਦਾ ਜਿਨ੍ਹਾਂ ਨੇ ਜਵਾਨੀ ਵੇਲੇ ਕਰਿਆ ਹੋਵੇ। ਇੱਕ ਇੱਕ ਸਕਿੰਟ ਕਰਕੇ ਘੜੀ ਦੀ ਟਿਕ ਟਿਕ ਦੇ ਨਾਲ ਅਸੀਂ ਉਸ ਮੌਤ ਵੱਲ ਨੂੰ ਜਾ ਰਹੇ ਹਾਂ। ਔਰ ਯਾਦਾਂ ਪਈਆਂ ਨੇ ਔਰ ਕਸ਼ਟੇ ਸਜਾਣੇ ਆ, ਬੜਾ ਕੁਝ ਕਰਨਾ ਜ਼ਿੰਦਗੀ ਦੇ ਵਿੱਚ, ਉਹ ਤੇ ਸਾਨੂੰ ਚੇਤੇ ਹੈ। ਸਭ ਕੁਝ ਆਪਣਾ ਇੱਕ ਰਾਤ ਦਾ ਸਮਾਂ ਜਿਹੜਾ ਬੜਾ ਭਿਆਨਕ ਸਮਾਂ ਰਿਹਾ, ਥੋੜਾ ਕੁਝ ਹੋਇਆ ਸਾਡੇ ਨਾਲ, ਪਰ ਅਸੀਂ ਭੁੱਲ ਜਾਂਦੇ ਹਾਂ ਬਹੁਤ ਜਲਦੀ। ਹੁਣ ਚੀਜ਼ ਮਿਲ ਗਈ ਸਾਨੂੰ ਸੌਖੀ, ਬੰਦਗੀ ਕਰਨ ਦਾ ਸਾਨੂੰ ਸੌਖਾ ਸਤਿਗੁਰੂ ਪਾਤਸ਼ਾਹ ਨੇ ਜੋ ਮਾਰਗ ਚੁਣ ਕੇ ਦੇ ਦਿੱਤਾ। ਕੋਈ ਸਮਾਂ ਸੀ ਸਾਨੂੰ ਬੰਦਗੀ ਕਰਨ ਨਹੀਂ ਸੀ ਦਿੱਤੀ ਜਾਂਦੀ, ਸਾਡੇ ਤੇ ਬੰਦਸ਼ਾਂ ਲਾਈਆਂ ਜਾਂਦੀਆਂ ਸੀ। ਆਮ ਲੋਕ ਨੇ ਜਿਹੜੇ, ਸ਼ੂਦਰ ਨੇ ਜਿਹੜੇ, ਵੈਸ਼ ਨੇ, ਇਹ ਵੇਦ ਨਹੀਂ ਪੜ੍ਹ ਸਕਦੇ, ਇਹ ਰੱਬ ਦੀ ਪੂਜਾ ਨਹੀਂ ਕਰ ਸਕਦੇ, ਇਹ ਮੰਦਰ ਨਹੀਂ ਜਾ ਸਕਦੇ, ਇਹ ਆਰਤੀਆਂ ਨਹੀਂ ਕਰ ਸਕਦੇ, ਇਹ ਤਾਲੇ ਨਹੀਂ ਖੜਕਾ ਸਕਦੇ। ਇਹ ਤੇ ਬ੍ਰਾਹਮਣ ਦੀ ਸੇਵਾ ਕਰਨ ਵਾਸਤੇ ਹੈ। ਫਿਰ ਉਸ ਵੇਲੇ ਅਸੀਂ ਚਾਹੁੰਦੇ ਸੀ ਸਾਨੂੰ ਰੱਬ ਦੀ ਬੰਦਗੀ ਦਾ ਸਮਾਂ ਮਿਲੇ, ਅਸੀਂ ਉਹਦਾ ਸਿਮਰਨ ਕਰ ਸਕੀਏ। ਸਾਨੂੰ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਕਹਿਣਾ ਤਾਂ ਬ੍ਰਾਹਮਣ ਜੋ ਤੋ ਬ੍ਰਾਹਮਣੀ ਜਾਇਆ, ਆਨ ਬਾਟ ਕਾਹੇ ਨਹੀਂ ਆਇਆ। ਉਹ ਆਪਣੇ ਆਪ ਨੂੰ ਉੱਚਾ ਸਮਝਦਾ ਜਿਸ ਤਰ੍ਹਾਂ ਦੁਨੀਆ ਦੇ ਉੱਤੇ ਉਹਨਾਂ ਨੇ ਕੋਈ ਦੁਨਿਆਵੀ ਤੌਰ ਤੇ ਉਹ ਡੇਰੇ ਨਹੀਂ ਬਣਾਏ, ਮੇਰੇ ਡੇਰੇ ਤੇ ਚੱਲ ਕੇ ਆਓ। ਜਿੱਥੇ ਜਿੱਥੇ ਵੀ ਸਮਾਜ ਦੇ ਵਿੱਚ ਕੁਰੀਤੀਆਂ ਦੇਖੀਆਂ, ਸਤਿਗੁਰੂ ਸੱਚੇ ਪਾਤਸ਼ਾਹ ਆਪ ਚੱਲ ਕੇ ਉੱਥੇ ਜਾਂਦੇ ਰਹੇ। ਬੇਸ਼ੱਕ ਉਹਨਾਂ ਦਾ ਬਚਪਨ ਦਾ ਸਮਾਂ ਸੀ, ਰਿਸ਼ਤੇਦਾਰਾਂ ਨੂੰ ਵੀ ਆਉਣ ਦਿਓ, ਨਗਰ ਨਿਵਾਸੀਆਂ ਨੂੰ ਵੀ ਆਉਣ ਦਿਓ, ਜਿੰਨਾ ਵੱਧ ਤੋਂ ਵੱਧ ਇਕੱਠ ਹੋਵੇ ਹੋਣ ਦਿਓ। ਫਿਰ ਉਹਦੇ ਵਿੱਚ ਮੈਂ ਸਵਾਲ ਜਵਾਬ ਕਰਾਂਗਾ। ਜਿੱਥੇ ਮੇਰੇ ਮਨ ਦੀ ਤਸੱਲੀ ਹੋਵੇਗੀ ਤੇ ਉੱਥੇ ਆਮ ਲੋਕਾਂ ਦੇ ਮਨ ਦੀ ਵੀ ਤਸੱਲੀ ਹੋਵੇ, ਸਾਨੂੰ ਪਤਾ ਤੇ ਲੱਗੇ ਵੀ ਜਿਹੜਾ ਕਾਰਜ ਕਰਦੇ ਆ ਉਹਦਾ ਫਾਇਦਾ ਕੀ ਆ, ਕਰਦੇ ਕਿਉਂ ਆ।
ਚਲੋ ਜੀ, ਇਹ ਲੰਗਰ ਹਾਲ ਨੂੰ ਰਸਤਾ ਜਾਂਦਾ ਇੱਧਰ ਨੂੰ। ਹੁਣ ਆਪਾਂ ਲੰਗਰ ਹਾਲ ਚ ਨੂੰ ਚੱਲੇ ਆ।
ਲਾਵਾਂ।
ਚਲੋ ਜੀ, ਹੁਣ ਅਸੀਂ ਮੱਥਾ ਟੇਕ ਕੇ ਆਏ ਹਾਂ ਗੁਰਦੁਆਰਾ ਸਾਹਿਬ ਵਿੱਚ, ਬਹੁਤ ਜ਼ਿਆਦਾ ਸੰਗਤ ਪਹੁੰਚੀ ਹੋਈ ਸੀ ਤੇ ਹੁਣ ਆਪਾਂ ਚੱਲੇ ਆ ਘਰ ਨੂੰ। ਦੇਖੋ ਜੀ, ਇੱਥੇ ਦੁਕਾਨਾਂ ਬਹੁਤ ਸੋਹਣੀਆਂ ਸਜੀਆਂ ਹੋਈਆਂ ਨੇ।
ਰੇਖਾ, ਪਾਣੀ ਦੇਖ ਲੈ ਕਿੰਨਾ ਵਧੀਆ।
बहुत पानी है। इस बार मीट इस बार मीट
ਦੇਖ ਤਾਂ ਸਹੀ ਪਾਣੀ ਦੀ ਪਾਣੀ ਦੀ ਸਪੀਡ। ਗਾਹਾਂ ਨਾ ਜਾ, ਹੋਰ ਨਾ ਕਿਤੇ ਗਿਰ ਜੀ। ਪਾਣੀ ਦੀ ਸਪੀਡ ਤਾਂ ਦੇਖ ਤੂੰ, ਕਿੰਨੀ ਵਧੀਆ ਲੱਗਦੀ ਆ।
बहुत पानी तेज चल रही है।
ਇਹ ਦੋਰਾਹੇ ਵਾਲੀ ਨਹਿਰ ਹੈ ਇਹ। ਦੇਖੀ, ਆਹ ਨਾ ਰੇਖਾ, ਪੁਰਾਣੀਆਂ ਕਿੱਕਰਾਂ ਖੜੀਆਂ ਨੇ। ਇਹ ਬਹੁਤ ਪੁਰਾਣੀਆਂ ਕਿੱਕਰਾਂ ਨੇ। ਨਹੀਂ ਹੁਣ ਤਾਂ ਅੱਜ ਕੱਲ ਦਾ ਕੋਈ ਕਿੱਕਰ ਦਿਖਦੀ ਨਹੀਂ ਨਾ ਹੈਗੀ।
नहीं,
ਚਲੋ ਜੀ, ਦੇਖੋ ਨਹਿਰ ਦਾ ਵਿਊ ਕਿੰਨਾ ਵਧੀਆ ਹੈ ਤੇ ਮੈਨੂੰ ਤਾਂ ਪਾਣੀ ਬਹੁਤ ਵਧੀਆ ਲੱਗਿਆ। ਰੇਖਾ ਕਹਿੰਦੀ, ਦੀਦੀ, ਕਹਿੰਦੀ ਮੈਂ ਤਾਂ ਜ਼ਰੂਰ ਨਹਿਰ ਦੇਖ ਕੇ ਜਾਣੀ ਆ। ਮੈਂ ਕਿਹਾ ਚੱਲ ਤੂੰ ਦੇਖ ਫਿਰ ਇੱਕ ਵਾਰ ਨਹਿਰ।
देखिए किस तरह से पानी जा रहा है।
ਨਹਾਉਣਾ ਤਾਂ ਨਹੀਂ ਹੈਗਾ?
ना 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 ना, नहीं है।
ਡਰ ਲੱਗਦਾ?
डर लगता है ना आएगा कहीं डूब ना जाए।
ਦੇਖ ਤਾਂ ਸਹੀ ਤੂੰ, ਪਾਣੀ ਤਾਂ ਦੇਖ ਤੂੰ ਕਿਹੜੀ ਸਪੀਡ ਨਾਲ ਜਾਂਦਾ ਹੈ।
आया हुआ।
ਵਿੱਚ ਸਮਾਨ ਬਹੁਤ ਹੜਿਆ ਜਾਂਦਾ ਏ।
इधर देखिए,
ਇਹ ਮਿੱਟੀ ਜਿਹੀ ਵਾਲਾ ਪਾਣੀ ਹੈ ਬਹੁਤਾ।
देखिए ये सब लकड़ी सारा दहर में आया हुआ है। वो देखिए
ਬੜੇ ਬੜੇ ਲੱਕੜ ਆਏ ਹੋਏ ਆ। ਪਿੱਛੇ ਤੇ ਸਮਾਨ ਬਹੁਤ ਜ਼ਿਆਦਾ ਹੜਿਆ ਆਉਂਦਾ ਏ।
पानी अभी भी तेज है।
ਪਾਣੀ ਬਹੁਤ ਤੇਜ਼ ਹੈ। ਲੈ ਇੱਧਰ ਵੀ ਦੇਖੋ ਕਿੰਨੇ ਸੋਹਣਾ ਵਿਊ ਆਉਂਦਾ ਏ।
पानी बहुत तेज है।
ਆਹ ਦੇਖ ਤੂੰ, ਉਰੇ ਦੇਖ ਤੂੰ ਪਾਣੀ। ਪਾਣੀ ਨੇ ਤਾਂ ਪੂਰਾ ਐਨ ਗਾਹ ਪਾਇਆ ਪਿਆ। ਬਹੁਤਾ ਹੇਠਾਂ ਨਾ ਜਾਈ, ਇਹ ਬਹੁਤ ਪੁਰਾਣਾ ਪੁਲ ਹੈ।
हम्म हम्म, बहुत पानी तेज है।
ਕਿਤੇ ਹੋਰ ਤੈਨੂੰ ਕੱਢਣਾ ਪੈ ਜਾਵੇ ਇਹਦੇ ਵਿੱਚੋਂ।
देखिए कितना मोटा मोटा उधर से लक्कड़ आया है।
ਹੂੰ ਹਾਂ,
इस तरह से इतना सामान
ਪਾਏ ਨਾ ਚੌਵੀ ਘੰਟੇ ਇਸ ਤਰ੍ਹਾਂ ਹੀ ਚੱਲਦੀ ਆ, ਪੂਰੀ ਐਨ ਭਰੀ ਹੋਈ ਆ। ਦੇਖੋ ਗੁਰਦੁਆਰਾ ਸਾਹਿਬ ਉੱਥੇ, ਆਪਾਂ ਉੱਥੋਂ ਆਏ ਆ ਮੱਥਾ ਟੇਕਦੇ। ਚਲੋ ਜੀ, ਹੁਣ ਆਪਾਂ ਚੱਲਦੇ ਆ ਘਰ ਨੂੰ। ਦੇਖ ਤੂੰ ਪਾਣੀ ਦੀ ਸਪੀਡ ਤਾਂ ਦੇਖ ਤੂੰ, ਪੂਰੀ ਸਪੀਡ ਹੈ।
अभी भी है बहुत स्पीड।